ਲੋਹੜੀ ਦੇ ਤਿਉਹਾਰ ਦੀ ਆਮਦ ਤੇ ਲੋਕਾਂ ਵੱਲੋਂ ਮੂੰਗਫਲੀ, ਰੇਵੜੀ ਅਤੇ ਗੱਚਕ ਸ਼ੌਂਕ ਨਾਲ ਖਾਏ ਜਾਂਦੇ ਹਨ। ਲੋਕਾਂ ਵੱਲੋਂ ਆਖਿਆ ਜਾਂਦਾ ਹੈ ਕਿ ਮੂੰਗਫਲੀ, ਰੇਵੜੀ ਅਤੇ ਗੱਚਕ ਸਰਦੀਆਂ ਦੇ ਬੇਨਜ਼ੀਰ ਤੋਹਫੇ ਹਨ। ਸ਼ਹਿਰ ਦੇ ਬਾਜ਼ਾਰਾਂ ਵਿੱਚ ਲੋਕ ਇਹਨਾਂ ਚੀਜ਼ਾਂ ਦੀ ਹੁਮਹੁਮਾ ਕੇ ਖਰੀਦਦਾਰੀ ਕਰ ਰਹੇ ਨੇ। ਲੋਕਾਂ ਨੇ ਆਖਿਆ ਕਿ ਲੋਹੜੀ ਦਾ ਤਿਉਹਾਰ ਇਹਨਾਂ ਸੌਗਾਤਾਂ ਤੋਂ ਬਿਨਾਂ ਅਧੂਰਾ ਹੈ। ਦੁਕਾਨਦਾਰ ਨੇ ਕਿਹਾ ਕਿ ਲੋਹੜੀ ਦੇ ਤਿਉਹਾਰ ਤੇ ਲੋਕ ਆਪਣੇ ਸਕੇ ਸੰਬੰਧੀ ਅਤੇ ਦੋਸਤਾਂ ਮਿੱਤਰਾਂ ਨੂੰ ਇਹ ਚੀਜ਼ਾਂ ਦੇ ਕੇ ਲੋਹੜੀ ਦੇ ਤਿਉਹਾਰ ਦੀਆਂ ਖੁਸ਼ੀਆਂ ਸਾਂਝੀਆਂ ਕਰਦੇ ਹਨ।
Inside Lahori Gate, near Katra Safed. ਅਸੀਂ ਹਰ ਸਾਲ ਇਹ ਲੋਹੜੀ ਦਾ ਤਿਉਹਾਰ ਬੜੀਆਂ ਖੁਸ਼ੀਆਂ ਨਾਲ ਮਨਾਉਂਦੇ ਹਾਂ ਔਰ ਸਾਰਿਆਂ ਨੂੰ ਸੰਦੇਸ਼ ਦਿੰਦੇ ਹਾਂ ਕਿ ਚਾਈਨਾ ਦੀ ਡੋਰ ਦਾ ਇਸਤੇਮਾਲ ਬਿਲਕੁਲ ਨਾ ਕੀਤਾ ਜਾਵੇ। ਆ ਸਾਡੀ ਦੁਕਾਨ ਦੀ ਸਪੈਸ਼ਲ ਭੁੱਗਾ, ਪਿੰਨੀ, ਚਮਚਮ, ਕਲਾਕੰਦ, ਛੈਣਾ ਮੁਰਗੀ, ਬਰਫੀ, ਰਬੜੀ ਔਰ ਵੇਸਣ ਦੀ ਬਰਫੀ ਔਰ ਅਲਸੀ ਦੇ ਲੱਡੂ, ਕੇਸਰ ਪੇੜਾ, ਬਰੀਕ ਕਤੂ ਕਾਜੂ ਕਤਲੀ, ਬਰੀਕ ਬਰਫੀ ਹੈ, ਇਹ ਖਜੂਰ ਹੈ ਸਾਡੀ ਬਹੁਤ ਫੇਮਸ, ਇਹ ਭੁੱਗਾ ਬਿਲਕੁਲ ਪਿਓਰ ਅਸੀਂ ਇਸਤੇਮਾਲ ਖੋਇਆ ਆਪ ਹੀ ਉੱਪਰ ਲਾਉਂਦੇ। ਸਾਡਾ ਉੱਪਰ ਵਰਕਸ਼ਾਪ 'ਚ ਜਾ ਕੇ ਤੁਸੀਂ ਚੈੱਕ ਕਰ ਸਕਦੇ ਹੋ ਕਿ ਕੋਈ ਉਹਦੇ 'ਚ ਕਿਸੇ ਤਰ੍ਹਾਂ ਦੀ ਛੇ ਫੈਟ ਤੋਂ ਘੱਟ ਦੁੱਧ ਅਸੀਂ ਇਸਤੇਮਾਲ ਨਹੀਂ ਕਰਦੇ। ਛੱਡ ਹੋਏਗੀ ਛੇ ਪੰਜ ਹੋਏਗੀ, ਛੇ ਪੰਜ ਨੌ ਨਹੀਂ ਹੋਏਗੀ।
ਅਸੀਂ ਦੇਖੋ ਜੀ, ਲੋਹੜੀ ਦਾ ਤਿਉਹਾਰ ਹੈ, ਅਸੀਂ ਚਾਹੁੰਦੇ ਹਾਂ ਕਿ ਸਾਰੇ ਖੁਸ਼ੀਆਂ ਨਾਲ ਮਨਾਉਣ। ਅਸੀਂ ਰਿਉੜੀਆਂ, ਮੂੰਗਫਲੀਆਂ, ਗੱਚਕਾਂ, ਭੁੱਗਾ, ਖਜੂਰਾਂ ਸਭ ਕੁਛ ਲੈਣ ਆਏ ਹਾਂ, ਜੋ ਕਿ ਲੋਹੜੀ ਨੂੰ ਵਰਤੋਂ ਹੁੰਦੀ ਹੈ। ਅਸੀਂ ਤਾਂ ਉਹਨਾਂ ਨੂੰ ਇਹ ਅਪੀਲ ਕਰਨਾ ਚਾਹੁੰਦੇ ਹਾਂ ਕਿ ਸਾਰੇ ਰਲ ਕੇ ਇਕੱਠੇ ਹੋਵੋ ਕਿ ਇਹ ਡੋਰ ਦੀ ਮੁਕਤ ਕਰੋ, ਆਮ ਡੋਰ 'ਤੇ ਗੁੱਡੀ ਉਡਾਈ ਜਾਏ, ਬੱਚਿਆਂ ਨੂੰ ਵੀ ਬਚਾਅ ਵੀ ਰਵੇ ਪੰਛੀਆਂ ਦਾ। ਜਿੰਨੇ ਵੀ ਬਾਜ਼ਾਰ 'ਚ ਰੋਡ ਐਕਸੀਡੈਂਟ ਹੁੰਦੇ ਆ ਡੋਰ ਦੇ ਨਾਲ, ਇਹ ਬਿਲਕੁਲ ਖਤਮ ਹੋ ਜਾਣਾ ਚਾਹੀਦਾ ਅਤੇ ਆਮ ਡੋਰ ਵਰਤੋ।
ਅਸੀਂ ਲੋਹੜੀ ਦਾ ਤਿਉਹਾਰ ਬਹੁਤ ਸ਼ਰਧਾ ਦੇ ਨਾਲ ਸਾਰੇ ਮਨਾਉਂਦੇ ਨੇ, ਖੁਸ਼ੀ ਨਾਲ ਮਨਾਉਂਦੇ ਨੇ। ਮੂੰਗਫਲੀ, ਰਿਉੜੀਆਂ, ਗੱਚਕ, ਪੋਪਕੋਰਨ, ਖਜੂਰਾਂ ਸਭ ਕੁਛ ਅਸੀਂ ਲੈ ਕੇ ਆਏ ਹਾਂ ਅਤੇ ਸਾਰਿਆਂ ਨਾਲ ਲੋਹੜੀ ਜਿਹੜੀ ਮਨਾਵਾਂਗੇ। ਅਤੇ ਮੂੰਗਫਲੀ, ਰਿਉੜੀਆਂ ਸਾਰਿਆਂ ਨਾਲ ਇੰਜੋਏ ਕਰੋ ਖਾ ਪੀ ਕੇ, ਲੇਕਿਨ ਚਾਈਨਾ ਡੋਰ ਤੋਂ ਪਰਹੇਜ਼ ਕਰੋ, ਦੂਸਰੀ ਡੋਰ ਹੈ ਬੱਚਿਆਂ ਨੂੰ ਲੈ ਕੇ ਦਿਓ।
ਲੋਹੜੀ ਦੇ ਤਿਉਹਾਰ ਨੂੰ ਲੈ ਕੇ ਸ਼ਹਿਰ ਦੇ ਵਿੱਚ, ਬਾਜ਼ਾਰਾਂ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ ਨੇ। ਦੁਕਾਨਾਂ ਤੇ ਜਿਹੜੇ ਖਰੀਦਦਾਰ ਨੇ, ਉਹਨਾਂ ਦੀ ਭੀੜ ਦੇਖਣ ਨੂੰ ਮਿਲੀ ਤੇ ਲੋਕਾਂ ਦਾ ਸਿਰਫ ਇਹੀ ਆਖਣਾ ਹੈ ਕਿ ਲੋਹੜੀ ਦਾ ਤਿਉਹਾਰ ਜਿਹੜਾ ਹੈ, ਖੁਸ਼ੀਆਂ ਦਾ ਤਿਉਹਾਰ ਹੈ, ਸਾਨੂੰ ਰਲ ਮਿਲ ਕੇ ਮਨਾਉਣਾ ਚਾਹੀਦਾ ਹੈ। ਨਾਲ ਹੀ ਲੋਕਾਂ ਨਾਲ ਗੱਲ ਕੀਤੀ ਤਾਂ ਉਹਨਾਂ ਚਾਈਨਾ ਡੋਰ ਦਾ ਬਾਈਕਾਟ ਕਰਨ ਦੀ ਗੱਲ ਆਖੀ, ਤਾਂ ਜੋ ਸ਼ਹਿਰ ਵਾਸੀ ਤੇ ਪਸ਼ੂ ਪੰਛੀ ਸੁਰੱਖਿਅਤ ਰਹਿਣ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, Fastway ਨਿਊਜ਼।